ਮਨ ਦੇ ਵਿੱਚ ਦਇਆ ਪੈਦਾ ਹੋ ਗਈ ਨਾ, ਫਿਰ ਉਹਨੂੰ ਸਾਰਿਆਂ ਵਿੱਚ ਹੀ ਰੱਬ ਦਿਸੇਗਾ। ਏਕ ਸਰੇਵੈ ਤਾਂ ਗਤ ਮਿਤ ਪਾਵੇ, ਆਵਣ ਜਾਣ ਰਹਾਈ। ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਅੰਦਰ ਪਿਆਰਿਓ ਦਇਆ ਆ ਜਾਂਦੀ ਹੈ ਕਿ ਨਾ, ਉਹਨੂੰ ਸਾਰਿਆਂ ਵਿੱਚ ਹੀ ਫਿਰ ਪਰਮਾਤਮਾ ਨਜ਼ਰ ਆਉਂਦਾ ਗਾ, ਸਾਰਿਆਂ ਵਿੱਚ। ਉਹ ਫਿਰ ਮੇਰ ਤੇਰ ਨਹੀਂ ਕਰਦਾ, ਉਹ ਸਾਰਿਆਂ ਨੂੰ ਇੱਕੋ ਜਿਹਾ ਸਮਝਦਾ ਗਾ। ਅਕਾਲ ਪੁਰਖ। ਇੱਕ ਛੋਟਾ ਜਿਹਾ ਬੱਚਾ ਬੜਾ ਗਰੀਬ ਸੀ, ਬੜੀ ਗਰੀਬੀ ਹੈ ਘਰ ਦੇ ਵਿੱਚ। ਗਰਮੀ ਦੇ ਦਿਨ ਨੇ, ਕਹਿੰਦੇ ਦੁਪਹਿਰੇ ਇੱਕ ਮੰਦਰ ਦੇ ਲਾਗੇ ਫੁੱਲ ਵੇਚ ਰਿਹਾ, ਕਹਿੰਦੇ ਨੰਗੇ ਪੈਰ ਨੇ, ਪੈਰ ਮੱਚ ਰਹੇ ਨੇ ਤੇ ਤਨ ਕਰਕੇ ਗਰੀਬੀ ਬਹੁਤ ਆ ਗਈ। ਰੋਜ਼ ਜਾਂਦਾ, ਕਹਿੰਦੇ ਫੁੱਲ ਲੈ ਕੇ ਜਾਂਦਾ ਗਾ ਤੇ ਮੰਦਰ ਦੇ ਮੂਹਰੇ ਆ ਕੇ ਖੜ੍ਹ ਜਾਂਦਾ ਤੇ ਰੋਜ਼ ਫੁੱਲ ਵੇਚਦਾ ਗਾ। ਬੜੇ ਗਾਹਕ ਆਉਂਦੇ ਨੇ, ਬੜੇ ਬਾਬੂ ਸਾਹੂਕਾਰ, ਬੜੇ ਅਮੀਰ ਲੋਕ ਉੱਥੋਂ ਦੀ ਲੰਘਦੇ ਨੇ। ਬੜਿਆਂ ਦੀ ਉਹਦੇ ਉੱਪਰ ਨਿਗਾਹ ਪੈਂਦੀ ਆ, ਪੈਰ ਮੱਚ ਰਹੇ ਨੇ ਪਰ ਫਿਰ ਵੀ ਫੁੱਲ ਵੇਚਦਾ ਗਾ। ਸਭ ਨੂੰ ਤੋਲੀ ਜਾ ਰਹੇ ਆ, ਜਿਹੜਾ ਵੀ ਕੋਈ ਆਉਂਦਾ ਗਾਹਕ, ਕਿਸੇ ਨੂੰ ਵੱਧ ਨਹੀਂ ਲਾਉਂਦਾ। ਕਿਉਂ? ਗੱਲ ਦਇਆ ਦੀ ਪਿਆਰੇ, ਜਦੋਂ ਜਿਨ੍ਹਾਂ ਦੇ ਅੰਦਰ ਦਇਆ ਆ ਜਾਂਦੀ ਕਿ ਉਹਨਾਂ ਨੂੰ ਸਾਰਿਆਂ ਦੇ ਵਿੱਚ ਫਿਰ ਨਜ਼ਰ ਆਉਂਦਾ ਰੱਬ। ਕਹਿੰਦੇ ਇੱਕ ਸੱਜਣ ਉੱਥੋਂ ਦੀ ਲੰਘਿਆ ਜਾ ਰਿਹਾ ਸੀ ਕੋਈ, ਰੱਬ ਦਾ ਦੋਸਤ ਬੜਾ ਸੌਖਾ ਗਾ ਬਣਨਾ। ਉਹਦੇ ਕੋਲ ਦੀ ਬਹੁਤ ਅਮੀਰ ਲੋਕ ਲੰਘਦੇ ਨੇ, ਪਰ ਕਿਸੇ ਦੀ ਨਿਗਾਹ ਉਹਦੇ ਪੈਰਾਂ ਵੱਲ ਬੜਿਆਂ ਦੀ ਪੈਂਦੀ ਹੈ, ਪਰ ਕਿਸੇ ਅੰਦਰ ਦਇਆ ਨਹੀਂ ਆਉਂਦੀ ਵੀ ਛੋਟਾ ਜਿਹਾ ਬੱਚਾ ਗਾ, ਪੈਰ ਮੱਚ ਰਹੇ ਨੇ, ਪਰ ਫਿਰ ਵੀ ਧੁੱਪੇ ਖੜ੍ਹੇ ਆ, ਆਪਣੀ ਮਿਹਨਤ ਕਰਦਾ ਗਾ, ਫੁੱਲ ਵੇਚਦਾ ਗਾ, ਪਰ ਕਿਸੇ ਨੂੰ ਦਇਆ ਨਹੀਂ ਆਈ ਉਹਦੇ ਉੱਪਰ। ਇੱਕ ਸੱਜਣ ਉੱਥੋਂ ਦੀ ਕਹਿੰਦੇ ਲੰਘਿਆ ਜਾ ਰਿਹਾ, ਉਹਨੇ ਗੱਡੀ ਰੋਕੀ, ਗੱਡੀ 'ਚ ਉਤਰਿਆ, ਉਹਦੇ ਪੈਰ ਦੇਖ ਕੇ ਕਹਿੰਦੇ ਉਹਦੇ ਕੋਲੇ ਆਇਆ, ਦਇਆ ਆ ਗਈ ਮਨ ਵਿੱਚ। ਕਹਿੰਦੇ ਇੱਕ ਨਜ਼ਦੀਕ ਦੁਕਾਨ ਸੀ, ਕਹਿੰਦੇ ਦੁਕਾਨ ਤੇ ਗਿਆ ਤੇ ਸਾਹੂਕਾਰ ਦੇ ਕੋਲੋਂ ਕਹਿੰਦੇ ਇੱਕ ਬੂਟਾਂ ਦੀ ਜੋੜੀ ਲੈ ਕੇ ਆਇਆ। ਬੂਟ ਲੈ ਕੇ ਉਸ ਬੱਚੇ ਦੇ ਪੈਰਾਂ ਦੇ ਵਿੱਚ ਪਾ ਦਿੱਤੇ। ਜਦੋਂ ਉਸ ਬੱਚੇ ਦੇ ਪੈਰਾਂ ਵਿੱਚ ਬੂਟ ਪਾਏ, ਕਹਿੰਦਾ ਬੱਚਾ ਬੜਾ ਖੁਸ਼ ਹੋਇਆ, ਬੜਾ ਖੁਸ਼ ਹੋਇਆ। ਕਹਿੰਦੇ ਖੁਸ਼ੀ ਦੀ ਹੱਦ ਨਾ ਰਹੀ। ਕਹਿੰਦੇ ਉਸ ਬੱਚੇ ਨੇ ਉਸ ਸੱਜਣ ਦਾ ਹੱਥ ਫੜ ਲਿਆ, ਤੁਸੀਂ ਰੱਬ ਹੋ? ਉਹ ਕਹਿੰਦਾ ਬੇਟਾ ਨਹੀਂ, ਮੈਂ ਰੱਬ ਨਹੀਂ। ਉਹ ਕੰਨਾਂ ਨੂੰ ਹੱਥ ਲਾਉਂਦਾ ਕਿ ਬੇਟਾ ਮੈਂ ਰੱਬ ਨਹੀਂ, ਨਹੀਂ ਮੈਨੂੰ ਤਾਂ ਤੁਸੀਂ ਰੱਬ ਲੱਗਦੇ ਹੋ, ਭਗਵਾਨ ਲੱਗਦੇ ਹੋ। ਜਦੋਂ ਕਹਿੰਦੇ ਵਾਰ-ਵਾਰ ਉਹਨੇ ਗੱਲ ਆਖੀ, ਉਹ ਸੱਜਣ ਦੇ ਅੱਖਾਂ ਦੇ ਵਿੱਚ ਵੈਰਾਗ ਆ ਗਿਆ। ਉਹ ਕਹਿੰਦਾ ਬੇਟਾ ਮੈਂ ਰੱਬ ਨਹੀਂ। ਕਹਿੰਦਾ ਨਹੀਂ, ਤੁਸੀਂ ਰੱਬ ਹੋ, ਭਗਵਾਨ ਹੋ। ਕਹਿੰਦਾ ਕਿਵੇਂ? ਕਹਿੰਦਾ ਮੈਂ ਕੱਲ੍ਹ ਪ੍ਰਾਰਥਨਾ ਕੀਤੀ ਸੀ ਵੀ ਹੇ ਭਗਵਾਨ ਜੀ, ਮੈਨੂੰ ਕਈ ਮਹੀਨੇ ਹੋ ਗਏ ਇੱਥੇ, ਮੈਂ ਫੁੱਲ ਵੇਚਦਾ ਗਾ ਗਰਮੀ ਦੇ ਦਿਨਾਂ ਵਿੱਚ ਮੇਰੇ ਪੈਰ ਬਹੁਤ ਮੱਚਦੇ ਨੇ, ਇੰਨੇ ਪੈਸੇ ਨਹੀਂ ਮੇਰੇ ਕੋਲ ਜਿੰਨੇ ਮੈਂ ਬੂਟ ਖਰੀਦ ਲਾਂ, ਥੋੜ੍ਹੇ ਮੋਟੇ ਬਣਦੇ ਨੇ, ਘਰ ਦਾ ਗੁਜ਼ਾਰਾ ਮਸਾਂ ਚੱਲਦਾ ਗਾ। ਪਰ ਮੈਂ ਪ੍ਰਾਰਥਨਾ ਕੀਤੀ ਸੀ, ਬੇਨਤੀ ਕੀਤੀ ਸੀ ਭਗਵਾਨ ਅੱਗੇ, ਮੈਂ ਕੱਲ੍ਹ ਹੀ ਪ੍ਰਾਰਥਨਾ ਕੀਤੀ ਤੇ ਅੱਜ ਤੁਸੀਂ ਮੇਰੀ ਪ੍ਰਾਰਥਨਾ ਭਗਵਾਨ ਨੇ ਸੁਣ ਲਈ ਤੇ ਅੱਜ ਤੁਸੀਂ ਬੂਟ ਲੈ ਕੇ ਆਏ, ਮੈਨੂੰ ਤੁਹਾਡੇ ਵਿੱਚੋਂ ਰੱਬ ਨਜ਼ਰ ਆਇਆ। ਅੱਖਾਂ ਭਰ ਗਿਆ ਉਹ ਸੱਜਣ। ਉਹ ਮੁਸਕਰਾਉਂਦਾ ਹੋਇਆ ਇੱਕ ਪਾਸੇ ਚਲਿਆ ਗਿਆ। ਕਹਿਣ ਲੱਗਾ ਕਿ ਰੱਬ ਦਾ ਦੋਸਤ ਬਣਨਾ ਜ਼ਿਆਦਾ ਔਖਾ ਨਹੀਂ, ਗੱਲ ਦਇਆ ਦੀ ਹੈ ਪਿਆਰੇ। ਕਿਤੇ ਅੰਦਰ ਮਨ ਵਿੱਚ ਦਇਆ ਆ ਜੇ ਕਿ ਨਾ ਕਿਸੇ ਪ੍ਰਤੀ, ਕਿਸੇ ਦੀ ਗਰੀਬੀ ਉੱਪਰ, ਕਿਸੇ ਦੇ ਦੁੱਖ ਦੇ ਉੱਪਰ। ਇਹ ਮੰਨ ਲਓ ਤੁਹਾਡੇ ਅੰਦਰ ਦਇਆ ਆ ਗਈ ਕਿ ਨਾ, ਤੁਹਾਡੇ ਕੋਲੇ ਧਰਮ ਵੀ ਹੈ, ਤੁਹਾਡੇ ਕੋਲੇ ਕੁਝ ਕਿਣਕਾ ਹੈ ਨਾਮ ਦਾ, ਜਿਹਨਾਂ ਅੰਦਰ ਦਇਆ ਹੁੰਦੀ ਹੈ।
ਉਸ ਬੱਚੇ ਨੇ ਉਸ ਆਦਮੀ ਦੇ ਪੈਰ ਫੜ ਲਏ ਵੀ ਤੁਸੀਂ ਰੱਬ ਹੋ। ਕਹਿੰਦਾ ਨਹੀਂ ਬੇਟਾ, ਮੈਂ ਰੱਬ ਨਹੀਂ। ਫਿਰ ਤੁਸੀਂ ਕਿਵੇਂ ਆਏ? ਕਹਿੰਦਾ ਮੈਂ ਇੱਥੋਂ ਦੀ ਲੰਘਿਆ ਜਾ ਰਿਹਾ ਸੀ ਗੱਡੀ ਲੈ ਕੇ, ਬਸ ਤੂੰ ਮੇਰੀ ਨਿਗਾਹ ਤੇ ਪੈ ਗਿਆ, ਨਿਗਾਹ ਮੇਰੀ ਤੇਰੇ ਵੱਲ ਚਲੀ ਗਈ। ਤੂੰ ਪੈਰ ਚੁੱਕ ਰਿਹਾ ਸੀ, ਇੱਕ ਪੈਰ ਰੱਖਦਾ ਤੇ ਇੱਕ ਚੁੱਕ ਲੈਂਦਾ ਸੀ, ਤੇ ਮੈਂ ਆਖਿਆ ਕਿ ਬੱਚਾ ਬੜਾ ਛੋਟਾ ਗਾ, ਪੈਰ ਮੱਚ ਰਹੇ ਨੇ ਬੂਟਾਂ ਤੋਂ ਬਿਨਾਂ। ਬਸ ਦਇਆ ਆ ਗਈ ਮੇਰੇ ਮਨ ਵਿੱਚ। ਰੱਬ ਦਾ ਦੋਸਤ ਬਣਨਾ, ਮਿੱਤਰ ਬਣਨਾ ਪਿਆਰੇ ਔਖਾ ਨਹੀਂ, ਪਰ ਜਿਨ੍ਹਾਂ ਅੰਦਰ ਦਇਆ ਆ ਜਾਂਦੀ ਹੈ ਉਹ ਬਣ ਜਾਂਦੇ ਨੇ। ਗੱਲ ਦਇਆ ਦੀ ਹੈ।